ਤੂੰ ਡੀਸੀ ਲਾ ਗਿਆ ਪ੍ਰੈਸ ਰਿਪੋਰਟਰ ਹੈ ਤੇ ਸਕਦਾ ਮੈਂ ਤੂੰ ਡੀਸੀ ਲਾ ਗਿਆ ਪ੍ਰੈਸ ਰਿਪੋਰਟਰ ਹੈ ਤੇ।
ਅੰਮ੍ਰਿਤਸਰ ਦੇ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਜ਼ਿਲ੍ਹਾ ਭਲਾਈ ਕੇਂਦਰ ਵਿੱਚ ਉਸ ਸਮੇਂ ਬਵਾਲ ਖੜਾ ਹੋ ਗਿਆ ਜਦੋਂ ਬਲਵਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਆਪਣੇ ਲੜਕੇ ਦੇ ਨਾਮ ਤੇ ਲੋਨ ਲੈਣ ਲਈ ਇੱਕ ਫਾਈਲ ਦੀ ਜਾਣਕਾਰੀ ਲੈਣ ਪਹੁੰਚਿਆ, ਤਾਂ ਬਲਵਿੰਦਰ ਸਿੰਘ ਅਨੁਸਾਰ ਮੌਕੇ ਤੇ ਮੌਜੂਦ ਮਹਿਲਾ ਅਧਿਕਾਰੀ ਨੇ ਕੁਝ ਗੜਬੜੀ ਕਾਰਨ ਫਾਈਲ ਕੈਂਸਲ ਕਰ ਦਿੱਤੀ ਤੇ ਉਹਨਾਂ ਦੀ ਗੱਲ ਕਰਦੇ ਕਰਦੇ ਮਹਿਲਾ ਅਧਿਕਾਰੀ ਉਹਨਾਂ ਨੂੰ ਗਾਲਾਂ ਕੱਢਣ ਲੱਗ ਪਈ। ਤਾਂ ਜਦੋਂ ਬਲਵਿੰਦਰ ਸਿੰਘ ਨੇ ਮਹਿਲਾ ਅਧਿਕਾਰੀ ਨੂੰ ਕਿਹਾ ਕਿ ਮੈਂ ਮੀਡੀਆ ਦੀ ਸਹਾਇਤਾ ਲੈਣੀ ਹੈ, ਤਾਂ ਮਹਿਲਾ ਅਧਿਕਾਰੀ ਸਰਕਾਰੀ ਡਿਊਟੀ ਤੇ ਆਪਣੇ ਸਹਿਯੋਗੀ ਕਰਮਚਾਰੀਆਂ ਨਾ ਕੁਝ ਦੱਸਦੇ ਹੋਏ ਆਪਣੇ ਘਰ ਵਾਲੇ ਨੂੰ ਬੁਲਾ ਕੇ ਅਤੇ ਧਮਕੀਆਂ ਦੇਣ ਲੱਗੇ ਅਤੇ ਕਹਿਣ ਲੱਗੇ ਕਿ ਮੀਡੀਆ ਕਿਹੜਾ ਡੀਸੀ ਲੱਗਾ ਹੈ। ਇਹ ਗੱਲ ਮਹਿਲਾ ਅਧਿਕਾਰੀ ਦੇ ਘਰ ਵਾਲੇ ਕਹਿੰਦਾ ਸਾਫ਼ ਕੈਮਰੇ ਵਿੱਚ ਕੈਦ ਹੋ ਗਿਆ।
ਤੂੰ ਡੀਸੀ ਲਾ ਗਿਆ ਪ੍ਰੈਸ ਰਿਪੋਰਟਰ ਹੈ ਤੇ ਸਕਦਾ ਮੈਂ ਤੂੰ ਡੀਸੀ ਲਾ ਗਿਆ ਪ੍ਰੈਸ ਰਿਪੋਰਟਰ ਹੈ ਤੇ।
ਮੇਰੀ ਫਾਈਲ ਹੋਈ ਅੱਜ ਤੋਂ ਵੋਟਾਂ ਤੋਂ ਪਹਿਲਾਂ ਇਹ 7-8 ਮਹੀਨੇ ਹੋ ਗਏ ਨੇ ਫਾਈਲ ਜਮ੍ਹਾਂ ਹੋਈ ਨੂੰ। ਉਹ ਪਹਿਲਾ ਅਫਸਰ ਬਦਲ ਗਿਆ ਤੇ ਇਹ ਦੂਜੀ ਮੈਡਮ ਆਈ ਸੀ ਆਪਣੀ। ਇਹਨੇ ਕਿਹਾ ਮੈਂ ਚਲੋ ਉਹਨੇ ਤੇ ਨਹੀਂ ਕੀਤੀ, ਮੈਂ ਪਾਸ ਕਰ ਦਿੰਦੀ ਆ। ਇਹ ਮੈਡਮ ਨੇ ਮੇਰੀ ਫਾਈਲ ਵੱਡੀ ਨਹੀਂ ਕੀਤੀ ਆ। ਇਹ ਛੋਟੀ ਨੂੰ ਆਣ ਕੇ ਮੈਂ ਪੁੱਛਿਆ ਮੇਰੀ ਫਾਈਲ ਦਾ ਕੀ ਬਣਿਆ, ਇਹ ਕਹਿੰਦੀ ਤੇਰੀ ਫਾਈਲ ਤੇ ਨਾ ਤੇਰੀ ਬੱਚੇ ਦੀ ਤੇਰੀ ਉਮਰ 25 ਸਾਲ ਆ, ਇਹ ਤੇ ਲੱਗ ਲੱਗ ਉਹ ਕੀ ਫਾਈਲ ਕੈਂਸਲ ਹੋ ਗਈ ਆ, ਜਸ਼ਨ ਆ ਗਿਆ ਵਾ। ਤੇ ਇਹਨੂੰ ਆ ਕੇ ਪੁੱਛਿਆ ਤੇ ਗਾੜੀ ਇੰਨੀ ਗੱਲ 'ਚ ਮੈਨੂੰ ਗੱਲ ਮੰਦਾ ਕਰਨ ਡਈ, ਤੇਰੇ ਮੈਂ ਚਪੇੜਾਂ ਮਾਰਨੀਆਂ, ਤੇਰੇ ਮੈਂ ਜੁੱਤੀਆਂ ਮਾਰਨੀਆਂ, ਤੂੰ ਦਫ਼ਤਰੋਂ ਨਿਕਲ ਜਾ, ਤੂੰ ਹੋਵੇਂ ਕੌਣ ਇੱਥੋਂ, ਨਾਂ ਦਾ ਨਹੀਂ ਪਤਾ। ਇਹਨੇ ਮੈਂ ਕਿਹਾ ਜੁੱਤੀਆਂ ਮਾਰਨੀਆਂ, ਜੁੱਤੀਆਂ ਮਾਰ ਕੇ ਤੈਨੂੰ ਮੈਂ ਕੱਢੇ ਬਾਹਰ ਨਿਕਲ ਜਾ ਇੱਥੋਂ।
ਜਦੋਂ ਇਸ ਸਾਰੇ ਮਾਮਲੇ ਬਾਰੇ ਅੰਮ੍ਰਿਤਸਰ ਤੋਂ jeeve punjab ਦੀ ਪੂਰੀ ਟੀਮ ਨੇ ਮਹਿਲਾ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਕਤ ਵਿਅਕਤੀ ਪਹਿਲਾਂ ਤੋਂ ਹੀ ਉਹਨਾਂ ਨੂੰ ਗਲਤ ਸ਼ਬਦਾਵਲੀ ਵਰਤ ਰਿਹਾ ਸੀ।
ਕਦੀ ਸਾਨੂੰ ਕੁਛ ਕਹਿੰਦਾ, ਹਮੇਸ਼ਾ ਤੁਹਾਡੀਆਂ ਧਮਕੀਆਂ ਦੇ ਕੇ ਜਾਂਦਾ। ਮੈਂ ਮੈਡਮ ਨੂੰ ਇਹੀ ਕਿਹਾ, ਮੈਂ ਜਦੋਂ ਵੀ ਮੈਡਮ, ਮੈਂ ਕਿਹਾ ਮੈਡਮ ਇਸ ਬੰਦੇ ਦਾ ਕੇਸ ਕਰਨਾ ਹੈਗਾ ਆ ਤੇ ਚੱਲ ਇਹ ਬੜੀ ਦੇਰ ਦੇ ਫੇਰੇ ਮਾਰਦਾ। ਚਲੋ ਮੈਡਮ ਦੀ ਬਦਲੀ ਹੋਈ ਇੱਥੇ, ਪਹਿਲ ਦੇ ਆਧਾਰ ਤੇ ਤਾਂ ਮੈਂ ਕੇਸ ਕਰਵਾਇਆ, ਲਿਖਿਆ ਵੀ ਮੈਂ ਹੀ, ਨਹੀਂ ਤਾਂ ਤੁਸੀਂ ਫਾਈਲ ਚੈੱਕ ਕਰਦੇ ਹੋ, ਠੀਕ ਆ ਸਰ। ਮੁੜ ਕੇ ਇਹ ਅੱਜ ਮੇਰੇ ਤੋਂ ਆਇਆ, ਆਣ ਕੇ ਬੜਾ ਸੋਹਣਾ ਹਾਸੇ ਭਾਣੇ ਮੇਰੇ ਨਾਲ ਲੱਗਾ। ਮੈਂ ਕਿਹਾ ਕਿ ਮੈਂ ਇਹ ਕਿਹਾ, ਮੈਂ ਕਿਹਾ ਕਿ ਤੇਰੀ ਫਾਈਲ ਦਾ ਨਾ ਜਿਹੜਾ ਹੈਗਾ ਉਮਰ ਦਾ ਆਬਜੈਕਸ਼ਨ ਲੱਗਾ ਹੋਇਆ। ਇਹਨੇ ਮੈਂ ਫਿਰ 100 ਨੰਬਰ ਤੇ ਮਤਲਬ ਕਿ ਰੋ ਕੇ ਫੋਨ ਕੀਤਾ ਤੇ ਉੱਥੇ ਫੋਨ ਪਤਾ ਕਰ ਲਓ।
ਪਰ ਸਾਰੇ ਮਾਮਲੇ ਵਿੱਚ ਇਹ ਸਮਝ ਨਹੀਂ ਆਇਆ ਕਿ ਸਰਕਾਰੀ ਡਿਊਟੀ ਤੇ ਮਹਿਲਾ ਅਧਿਕਾਰੀ ਦੇ ਘਰ ਵਾਲੇ ਦੇ ਆ ਕੇ ਬੋਲਣ ਦਾ ਕੀ ਮਕਸਦ ਸੀ। ਅੰਮ੍ਰਿਤਸਰ ਤੋਂ ਸਨੀ ਸਹੋਤਾ, ਵਿਸ਼ਾਲ ਸ਼ਰਮਾ, jeeve punjab ਟੀਵੀ।